ਅਠਾੜਾ ਨਗਰ ਜਗਰਾਉ ਤਸੇਲ ਜ਼ਿਲ੍ਹਾ ਲੁਧਿਆਣਾ ਦੇ ਅੰਦਰ ਨਾਹ ਫੁਰਕਾ ਦਾ ਜਨਮ ਹੋਇਆ ਹੈ 1950 ਅਰਨਾਥ ਮਿੱਤਰ ਨੇ 1902 ਇਸ ਜੀ ਨੂੰ 12 ਫਰਵਰੀ ਬੁੱਧਵਾਰ ਦਾ ਦਿਨ ਮਾਗ ਦੇ ਪੁੰਨਿਆ ਤੇ ਫਗਣ ਦੇ ਸੰਗਰਾਮ ਦਾ ਵਿਹਾੜਾ ਸੀ ਤੇ ਉਸ ਦਿਨ ਮਹਾਪੁਜਤਾ ਨੇ ਉਸ ਅਠਾੜੇ ਨਗਰ ਦੇ ਵਿੱਚ ਆਪਣਾ ਜਨਮ ਲਿਆ ਹੈ ਇਹ ਜਨਮ ਲੈਣ ਦਾ ਕਾਰਨ ਕੁਝ ਪਹਿਲਾਂ ਬਣਿਆ ਹੋਇਆ ਸੀ ਸਰਕਾਰ ਜੋਗ ਮਾਤਾ ਸੇਵੀ ਜੀ ਜਿਹਦਾ ਨਾਮ ਸੀ ਸਤਨੇ ਥਾਂ ਸਨ ਮਹਾਪੁਰਖਾਂ ਦੇ ਵੱਡੇ ਬਜ਼ੁਰਗ ਜੋ ਉਸਨੇ ਕਨਜੀ ਪਰ ਪਿਤਾ ਜ ਨੂੰ ਆਪਣੇ ਹੱਥੇ ਦੁੱਧ ਦਾ ਕਟੋਰਾ ਸ਼ਰਮਾ ਭਰ ਕੇ ਪਿਆਇਆ ਕਨਜੀ ਪਰ ਸਕੇ ਪਾਸ਼ ਜੀ ਪ੍ਰਸੰਤਾ ਲੈ ਗਿਰਿ ਗ੍ਰਿਵਨਵਾਜ ਨੇ ਵਸ਼ਿਸ਼ਟੀ ਤੇ ਮਾਤਾ ਨੂੰ ਪੁੱਛਦੇ ਹਾਂ ਦੱਸੋ ਮਾਤਾ ਜੀ ਕੀ ਚਾਹੁੰਦੇ ਹੈ ਉਸ ਵੇਲੇ ਸਤਗੁਰੂ ਗ੍ਰਿਵਨਵਾਜ ਜੀ ਪ੍ਰੀਤਮ ਜੀ ਦੇ ਚਰਨਾਂ ਤੇ ਹੱਥ ਜੋੜ ਕੇ ਬੇਨਤੀ ਕੀਤੀ ਜੀ ਸਤਗੁਰੂ ਦੀ ਚਰਪਾ ਕਰੇ ਤਾਡੀ ਇਸ ਕੋਲ ਬੰਸ ਦੇ ਇੱਕ ਬ੍ਰਹਮ ਜਾਨ ਦੇ ਦਾਤ ਵਾਸ਼ਿਸ਼ ਕਰੇ ਤੇ ਸਤਿਗੁਰੂ ਗਰੀਵ ਨਵਾਜ ਨੇ ਬਚਨ ਕੀਤੇ ਵਾਸ਼ਿਸ਼ ਪੀਤੀ ਦੇ ਸਮਾ ਆਵੇਗਾ ਐਸਾ ਸੂਰਬੀਰ ਜਿਹੜਾ ਹੋਵੇਗਾ ਜਿਸ ਵਰਗਾ ਕੋਈ ਹੋਰ ਦੁਨੀਆਂ ਚ ਪਰਤੇਕ ਨਹੀਂ ਹੋਵੇਗਾ ਸੋ ਉਹ ਤਨ ਦੀ ਸੱਚੇ ਪਾਤਸ਼ਾਹ ਦੇ ਬਚਨ ਤੇ ਮਾਤਾ ਸੇਵੀ ਜੀ ਦੀ ਸੇਵਾ ਨੂੰ ਫੜ ਲੱਗਾ ਹੈ ਅਜੇ ਬਾਬਾ ਰੂੜ ਸਿੰਘ ਜੀ ਦੇ ਦੋ ਪੁੱਤਰ ਹੋਏ ਵੱਡੇ ਸੁਪੁੱਤਰ ਭਾਈ ਹਜ਼ਾਰਾ ਸਿੰਘ ਜੀ ਤੇ ਸੋਤੇ ਸੁਪੁੱਤਰ ਸਤਾਰ ਜੋੜ ਮਹਾਂਪੁਰਖ ਸੰਤ ਜਾਨੀ ਗੁਰਵਚਨ ਸਿੰਘ ਦੇ ਖਾਲਸਾ ਇਹਨਾਂ ਮਹਾਂਪੁਰਖਾਂ ਨੇ ਜਨਮ ਲਿਆ ਬਾਬਾ ਰੂਪ ਸਿੰਘ ਸਾਹਿਬ ਜੀ ਦੇ ਘਰੋਂ ਵਾਹਿਗੁਰੂ ਦੀ ਤਰਫਾਰ ਸਾਰ ਵਾਰਿਸ ਤੇ ਹਟ ਸਤਿਗੁਰੂ ਗਰੀਬ ਨਿਵਾਜ ਪਤਿਤ ਪਾਉਣ ਨੇ ਭਗਤ ਵਛਲੇ ਕਿਰਪਾ ਦੇ ਖਜ਼ਾਨੇ ਨਿਮਰਤਾ ਦੇ ਹਉਦੇ ਸ਼ਾਂਤੀ ਦੇ ਪੁੰਜ ਸਰਤੇ ਨੂੰ ਤੇਜ ਬਖਸ਼ਣਹਾਰ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਸਾਜਿ ਨਵਾਜੇ ਗੁਰੂ ਰੂਪ ਕਾਂਤਾ ਸਾਹਿਬ ਅੰਕਰੀਏ ਸਹਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਗੋਦ ਵਿੱਚ ਬੈਠ ਕੇ ਜੇ ਪਰਸੇ ਤੋਂ ਸਤਖੰਡ ਵਾਸੀ 108 ਤੀਨ ਬ੍ਰਹਮ ਗਿਆਨੀ ਮਹਾਪੁਰਖ ਸੰਤ ਜੀ ਆਨੇ ਗੁਰਵਤਨ ਸਿੰਘ ਜੀ ਖਾਲਸਾ ਮਹਾਂਪੁਰਖਾਂ ਦੇ ਸਾਲਾਨਾ ਵਰਸੇ ਮਨਾਉਂਦਿਆਂ ਹੋਇਆਂ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਉਸਨੇ ਸ੍ਰੀ ਜਪਜੀਤ ਜੀ ਸਾਹਿਬ ਦੇ ਅਖੰਡ ਪਾਠ ਪਰਾਰੰਭ ਹੋਇਆ ਸੀ ਸੋ ਭੋਗ ਸਰਵਣ ਕੀਤਾ ਹੈ ਤਕਰਾੰਤੇ ਸੰਗ ਸੰਗ ਸਤਾਰ ਜੀ ਜਾਨੇ ਜਲੇਬ ਸਿੰਘ ਸਾਹਿਬ ਜੀ ਦੇ ਸਤਿ ਸੰਗਤ ਵਾਸੀ ਮਹਾਪੁਰਖ ਸੰਤ ਜਾਨੀ ਗੁਰਬਖਸ਼ ਸੰਗਰੀ ਖਾਨ ਸਾਹਿਬ ਜੀ ਤੋਂ ਵਰਸ ਆਏ ਹੋਏ ਹਨ ਜੋ ਮੰਜੀ ਸਾਹਿਬ ਕਾਫੀ ਸੰਗਤ ਲੈ ਕਰਕੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਦਿੱਤ ਆਏ ਹੋਏ ਹਕਮਨਾਮੇ ਦੇ ਪਿੱਤਰ ਵਿਆਖਿਆ ਕਰਕੇ ਕਥਾ ਸੁਣਾ ਕਰਕੇ ਸੰਗਤਾਂ ਨੂੰ ਪ੍ਰੇਰਿਤ ਕਰ ਰਹੇ ਹਨ ਗੁਰੂ ਦੀ ਬਾਣੀ ਦੁਆਰਾ ਤੋਂ ਐਸੇ ਗੁਰਮਤਿ ਦਾ ਮਹਾਪੁਰਖਾਂ ਦੀ ਰਚਨਾ ਤੋਂ ਸਤਿਗੁਰੂ ਦੇਵਨਵਾਸ ਸੱਚੇ ਪਾਤਸ਼ਾਹ ਜੀ ਦੇ ਚਰਨ ਸਰੇਮਠਵਾਦ ਦੇ ਪਤਾਂ ਅਸਤੌਰ ਪੂਰਵਕ ਉਦਾਰਨਾ ਦੇ ਸਨੇਹ ਸਰਵਨ ਕੀਤੇ ਹੈ ਸੋ ਸਤਨਵਾਸ ਤੇ ਮਹਾਂਪੁਰਖਾਂ ਦੇ ਜੀਵਨ ਗੁਰਮੁਖੀ ਰਸਨਾ ਤੇ ਸ਼ਰਨ ਕਰਕੇ ਨਿਹਾਲ ਹੋ ਰਹੇ ਹਾਂ ਸੇ ਸੰਸਾਰ ਦੇ ਵਿੱਚ ਜੋ ਵੀ ਜੀਵ ਪੈਦਾ ਹੋਇਆ ਹੈ ਇਸ ਵਾਰੀ ਸਰੀਰ ਕਰਤੇ ਔਰ ਇਸ ਨੂੰ ਸੰਸਾਰ ਵਿੱਚੋਂ ਕੂਚ ਕਰਨਾ ਹੈ ਪਰ ਪਰਮੇਸ਼ਰ ਦੇ ਤਿਆਰਿਆਂ ਦਾ ਸੰਸਾਰ ਵਿੱਚ ਇਹ ਕਲਮਾ ਪਰਮੇਸ਼ਰ ਨੂੰ ਕਹਾਈਆਂ ਕਰਨਾ ਹੈ ਇਹ ਰਸਤਾ ਅੜਰਾ ਹੈ ਵਖਰਾ ਹੈ ਸੰਸਾਰ ਦੇ ਜੀਵਾਂ ਦੇ ਮਰਨ ਤੇ ਕਈ ਲੋਕ ਖੁਸ਼ਦੇ ਹੁੰਦੇ ਹਨ ਅਤੇ ਕਈ ਤਿਆਰੇ ਜਿਹੜੇ ਉਹਨਾਂ ਦੇ ਹੁੰਦੇ ਉਜਵਲ ਮੰਨਦੇ ਹਨ ਜੋ ਪਰਮੇਸ਼ਰ ਦੇ ਪਿਆਰੇ ਹੋ ਉਹਨਾਂ ਦੇ ਵਿਚਾਰਾਂ ਪਾਣ ਕਰਕੇ ਹਰਕ ਪ੍ਰਾਣੀ ਮਾਸਟਰ ਦੇ ਮਨ ਵਿੱਚ ਵਿਹਾਰਾਜ ਪ੍ਰਵੇਸ਼ ਹੁੰਦਾ ਹੈ ਅਤੇ ਐਸੇ ਸੁੰਦਰ ਸਰੂਪ ਸੁੰਦਰ ਸਿੱਖਿਆ ਪਵਿੱਤਰ ਅਪਦੇਸ਼ ਨੂੰ ਸੁਣ ਕਰਕੇ ਹਰਕ ਦੇ ਮਨ ਵਿੱਚ خیال ਹੁੰਦਾ ਹੈ ਕਿ ਮਨ ਹੈ ਜੋ ਐਸੇ ਪਰਮੇਸ਼ਰ ਦੇ ਲਾੜ ਦੇ ਸੁਪੁੱਤਰ ਕੋਣ ਬ੍ਰਹਮ ਗਿਆਨ ਦੇ ਦਾਤ ਨੂੰ ਪ੍ਰਾਪਤ ਕਰਕੇ ਸਰੀਰ ਕਰਕੇ ਦੁਨਿਆਵੀ ਉਹ ਵੀ ਇਸਤਤ ਨਹੀਂ ਤਾਂ ਕਿਸ ਗੱਲ ਦਾ ਮਾਣ ਤੇ ਅਹਮਾਨ ਕਰਦਾ ਹੈ ਹੰਕਾਰ ਕਰਦਾ ਹੈ ਕਿ ਮੈਂ ਦੁਨਿਆਵੀ ਇਸ ਤਰ੍ਹਾਂ ਰਹਾਂਗਾ ਬੁੱਢਾ ਹੋ ਕੇ ਬਾਣੀ ਪੜਨ ਨਾਲ ਸਿਮਰਨ ਕਰਨਾਂਗਾ ਅਮਰਤ ਚੱਕ ਲਵਾਂਗਾ ਜੇ ਤਨ ਐਸੇ ਸੂਰਬੀਰ ਜੋਨਾਂ ਦੇ ਜੀਵਨ ਤੋਂ ਸਿੱਖਿਆ ਨਹੀਂ ਮਿਲ ਸਕਦੀ ਤਾਂ ਤਰੋ ਸੱਚਾ ਧਾਰਨ ਕਰਾਂਗਾ ਇਹ ਤਿਆਰਿਆਂ ਦੇ ਜੀਵਨ ਤੇ ਪ੍ਰਭਾਵਿਤ ਹੋ ਕਰਕੇ ਹਰ ਇੱਕ ਪ੍ਰਾਣੀ ਮਾਤਰ ਦੇ ਮਨ ਵਿੱਚ ਪਰਮੇਸ਼ਰ ਨਾਲ ਪਿਆਰ ਪ੍ਰਗਟ ਹੁੰਦਾ ਹੈ ਸਿੱਖਾਂ ਨੇ ਦੇਣ ਤੇ ਤੋਤੇ ਸਤਿਗੁਰੂ ਗੁਰੇਵਨਵਾਜ ਜੀ ਜੋ ਜੰਗਾਂ ਦੇ ਵਿੱਚ ਕਿਸੇ ਨੇ ਰਹਿਣਾ ਹੀ ਨਹੀਂ ਤਾਂ ਰਹਿਸ ਰੱਖਣ ਦਾ ਬਾਣੀ ਪੜਨ ਦਾ ਫਲ ਕੀ ਹੋਇਆ ਪਰਮੇਸ਼ਰ ਦੇ ਪਿਆਰੇ ਸਰੀਰ ਕਰਕੇ ਚਲੇ ਗਏ ਆਮ ਜੀਵ ਵੀ ਜੰਗਾਂ ਦੇ ਵਿੱਚ ਤੂਤ ਤਰ ਗਏ ਫਰਕ ਤਾਂ ਕੋਈ ਨਾ ਨਾ ਹੋਇਆ ਸਤਿਗੁਰੂ ਗੁਰੇਵਨਵਾਜ ਜੀ ਫਰਮਾਉਂਦੇ ਨਹੀਂ ਪਾਏ ਸਦਾ ਨੇ ਜਾਤੈ ਪਰਮੇਸ਼ਰ ਜਿੰਦਾ ਹੈ ਤੇ ਜਾ ਪਰਮੇਸ਼ਰ ਦੇ ਪਿਆਰੇ ਇਸ ਤੋਂ ਤਾਹਨ ਅਡੋ ਜਿਉਂਦਿਆਂ ਨਿਕਣ ਬਾਤੀ ਸਾਰਾ ਸੰਸਾਰ ਮੁਰਦਾ ਹੈ ਪਾਣੇ ਸਰੀਰ ਕਰਕੇ ਤੁਰੇ ਫਿਰਦੇ ਪ੍ਰਤੀਕ ਹੁੰਦੇ ਹਨ ਸਿੱਤੇ ਪਾਸੇ ਇੱਕ ਪਾਸੇ ਕਹਿੰਦੇ ਹੋ ਕਿ ਨਦੀ ਦੇ ਪ੍ਰਵਾਹ ਦੇ ਪਰਾ ਸਾਰਾ ਸੰਸਾਰ ਇਹ ਨਦੀ ਸੰਸਾਰ ਉਸ ਨਦੀ ਜੀਵਾਂ ਰੂਪੇ ਪਾਣ ਲੈ ਪਰਤੇ ਚੱਲ ਰਹੀ ਹੈ ਜੀਦੇ ਪਾਸੇ ਇਸ ਕਹ ਰਹੇ ਹੋ ਨਿਰਣਾ ਕਰਕੇ ਦੱਸੋ ਅਗਰੇ ਗ੍ਰੀਵਨਵਾਜ ਇਹ ਕਹਿੰਦੇ ਹਾਂ ਮੈਂ ਸਿਰ ਪਾਰ ਬ੍ਰਹਮ ਪਰਮੇਸ਼ਰੋ ਸੇਵਕ ਸਿਰ ਹੋਸੀ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ ਉਹ ਅਵਨਾਸੀ ਪੁਰਖ ਹੈ ਸੋਮ ਹੈ ਅਸਮਾਏ ਉਹ ਪਰਮੇਸ਼ਰ ਜੰਮਣ ਮਰਨ ਦੇਤ ਆਉਣ ਜਾਣ ਚਰਾਸੀ ਦੇ ਘਰੇ ਨਹੀਂ ਆਏ ਤੇ ਜਿਹੜੇ ਪਰਮੇਸ਼ਰ ਨੂੰ ਜਪ ਲੈਂਦੇ ਆ ਉਹ ਉਸ ਦਾ ਰੂਪ ਹੋ ਜਾਂਦੇ ਹਨ ਸੂਰ ਦੇ ਚਰਨ ਮਿਲੇ ਜਲ ਕਾ ਜਲ ਹੋਆ ਰਾਮ ਜੋਤੀ ਜੋਤੜੀ ਸੰਪੂਰਨ ਸਿਆਰਾ ਜਦੋਂ ਸੂਰਜ ਦੀਆਂ ਕਿਰਨਾਂ ਅਧਰਿਆ ਪਰਪੇਖ ਹੁੰਦੀਆਂ ਹਨ ਤੇ ਸੂਰਜ ਦਾ ਪ੍ਰਕਾਸ਼ ਵਕਰਾ ਪਰਪੇਖ ਹੁੰਦਾ ਹੈ ਪਰ ਸੂਰਜ ਦੇ ਉਸ ਹੋਣ ਤੇ ਕਿਰਨ ਉਸ ਰੇਤੀ ਅਪੇਧ ਹੋ ਜਾਂਦੀਆਂ ਹਨ ਜਲ ਦੀਆਂ ਜਲ ਦੇ ਵਿੱਚ ਹਵਾਵਾਂ ਦੇ ਕਾਰਨ ਹਵਾ ਦੇ ਪਾਦੇ ਹੋਣ ਦੇ ਕਾਰਨ ਤਰੰਗ ਉੱਠਦੇ ਹਨ ਪਰ ਜਦੋਂ ਹਵਾ ਦੇ ਪਾਦੇ ਮਿਤ ਜਾਦੇ ਹਵਾ ਬੰਦ ਹੋ ਜਾਂਦੀ ਹੈ ਤਾਂ ਲਹਿਰ ਜਿਹੜੀ ਹੈ ਉਹ ਪਾਣੀ ਸਮੁੰਦਰ ਦੇ ਵਿੱਚ ਹੀ ਅਪੇਧ ਹੋ ਜਾਂਦੀ ਹੈ ਇਸ ਤਰ੍ਹਾਂ ਮਾਇਆ ਰੂਪੇ ਪਾਉਣ ਨਿਵਰਣ ਕਰਕੇ ਈਸ਼ਰ ਦੇ ਇਸ਼ਾਰੇ ਪਾਉਣ ਦੇ ਵਗਣੇ ਕਰਕੇ ਇਹ ਮਾਇਆ ਦੇ ਅਪਾਧੀ ਹੋਣ ਦੇ ਕਾਰਨ ਜੀਵਾਂ ਦੇਤੇ ਬਿਰਬਦੇ ਪਰਤੀਤ ਹੁੰਦੇ ਹਨ ਬਦਵਾ ਵਿਸ਼ਨੁ ਮਹੇਸ਼ਰੁ ਕੇ ਲਹਿਰਾਂ ਪਰਤੀਤ ਹੋ ਰਹੀਆਂ ਹਨ ਜਦੋਂ ਪਰਮੇਸ਼ਰ ਦੀ ਇੱਛਾ ਰੂਪੇ ਪ੍ਰਤਿਗਾਰੇ ਉਹ ਆਪਣੇ ਆਪ ਸੁ ਸੰਕੋਚ ਲਗਿਆ ਤਾਂ ਉਸਵੇਂ ਸਾਰੇ ਸ੍ਰਿਸ਼ਤੇ ਜਵ ਆਤਰ ਕਣ ਤੋ ਤਬਹੁ ਤੈਨ ਮੈਂ ਮੈਤ ਦੇ ਤਰਸ ਬਹੁ ਤਾਰਿਫ ਰਸਿਓਤ ਸਵਲ ਲਾਇ ਹੋ ਜਾਂਦੀ ਹੈ ਸੋ ਪਰਮੇਸ਼ਰ ਦੇ ਪਿਆਰੇ ਉਸ ਦਾ ਜਾਂਚ ਕਰਨੇ ਕਰਕੇ ਹਰ ਕਾ ਸੇਵਤ ਫਰੀ ਜੀਹਾ ਪੇਗਣਾ ਤਾਣੋ ਮਾਨਸ ਦੇਹਾ ਔਰ ਹਰ ਜਨ ਦੋਈ ਇੱਕ ਹੈ ਵਿਦਵਿਚਾਰ ਕਛ ਨਾ ਹੈ ਜਲ ਤੇ ਉਪਜ ਤਰੰਡਿਓ ਜਲਹਿ ਵਿਤਲ ਸਮਾਹੇ ਉਹ ਐਸੇ ਆਨੰਦ ਤੇ ਲੀਨ ਰਹਿੰਦੇ ਹਨ ਵਿਹਾਰ ਕਰਦੇ ਖਾਉਂਦੇ ਪੀਂਦੇ ਭੋਗਦੇ ਪਹਿਨਦੇ ਆ ਗੱਲਾਂ ਬਾਤਾਂ ਵਿਹਾਰ ਕਰਦੇ ਆਮ ਲੋਕਾਂ ਦੇ ਤਰ੍ਹਾਂ ਪਰ ਮਨ ਕਰਕੇ ਪਰਮੇਸ਼ਰ ਦੇ ਪਿਆਰ ਵਰਣੋਂ ਤੇ ਸੰਸਾਰ ਨਾਲੋਂ ਵੱਖਰਾ ਹੈ ਭਗਤਾਂ ਦਾ ਸਾਰਿਆਂ ਜੋੜ ਕੇ ਦਾ ਆਇਆ ਹੈ ਕਰਤਾ ਆਪੋ ਭੋਲਾ ਨਾ ਭੁੱਲਾ ਕਿਸਦਾ ਪਨਾਇਆ ਭਗਤ ਜਿਹੜੇ ਪਰਮੇਸ਼ਰ ਦੇ ਪਿਆਰੇ ਹਨ ਭਗਤੇ ਪ੍ਰੇਮਾ ਭਗਤੇ ਕਰਨ ਵਾਲੇ ਸੋ ਜਿਨ੍ਹਾਂ ਨੇ ਭੈ ਨੂੰ ਗਠ ਨਾਸ਼ ਕਰ ਦਿੱਤਾ ਹੈ ਭੈ ਦੇ ਸਹਿਤ ਜੱਤ ਕਲਿਆਣ ਨੂੰ ਪ੍ਰਾਪਤ ਕਰਨ ਵਾਲੇ ਹਨ ਪਾਇਦੇ ਸਹਿਤ ਹੋ ਕਰਕੇ ਉੱਜਲ ਪਾਇਦੇ ਸਹਿਤ ਹੋ ਕਰਕੇ ਜਿਹੜਾ ਗਤ ਮਰਜਾਦਾ ਦੇ ਅਨਸਾਰ ਚੱਲਣ ਵਾਲੇ ਹਨ ਜਿਹੜੇ ਐਸੇ ਭਗਤ ਹਨ ਉਹਨਾਂ ਪਰਮੇਸ਼ਰ ਦੇ ਪਿਆਰਿਆ ਵਿੱਚ ਤੇ ਉਹ ਪਰਮੇਸ਼ਰ ਵਿੱਚ ਕੋਈ ਅੰਤਰ ਨਹੀਂ ਹੈ ਸੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਿਆਰਿਆ ਜਿਹਨਾਂ ਮਹਾਂਪੁਰਖਾਂ ਦੇ ਅੱਜ ਆਪਾਂ ਯਾਦ ਮਨਾ ਰਹੇ ਹਾਂ ਸਤਖੰਡ ਵਾਸਤੇ ਸੰਤ ਜਾਨੀ ਗੁਰਵੰਤਰ ਸਿੰਘ ਜੀ ਖਾਲਸਾ ਜੀ ਜਿਨ੍ਹਾਂ ਮਹਾਂਪੁਰਖਾਂ ਨੇ ਸਾਰੀ ਜ਼ਿੰਦਗੀ ਵਿੱਚ ਬਚਪਨ ਤੋਂ ਲੈ ਕਰਕੇ ਧਾਰਮਿਕ ਦੁੱਧ ਵਿੱਚ ਤਾਂ ਹਰਮ ਕਦੇ ਕਿਹੜਾ ਹੈ ਰਜਨ ਸਬਾਈ ਜੰਗ ਪਰ ਤਖ ਦੀ ਜੰਗ ਕੀਤਾ ਜਿ ਕਿਤੇ ਲੋੜ ਪਏ ਤੇ ਗੁਰੂ ਦੇ ਪਿਆਰਿ ਅੰਤਰੀਵ ਵੀ ਜੰਗ ਪੰਜਾ ਵਿਕਾਰਾਂ ਦੇ ਨਾਲ ਜਾਨ ਰੋਕੇ ਖੜਗ ਲੈ ਕਰਤੇ ਤੈਨਾਂ ਪੁੱਤਰਾ ਪੁੱਤਰਾ ਕੀਤਾ ਹੈ ਕਿਸੇ ਵੱਡੇ ਤੋਂ ਵੱਡੇ ਬਲੇ ਨੂੰ ਆਪਣੇ ਉੱਪਰ ਮਹਾਂਪੁਰਖਾਂ ਨੇ ਗੁਰੂ ਦੇ ਪਿਆਰਿਓ ਕਦੇ ਤਾਬ ਨਹੀਂ ਹੋਣ ਦਿੰਦਾ ਜੋ ਵੀ ਕੋਈ ਵਿਕਾਰ ਦਾ ਫੁਰਨਾ ਲੈ ਕੇ ਆਉਂਦਾ ਹੈ ਉਸ ਨੂੰ ਤੁਰਤੀ ਬਾਣੀ ਦੇ ਰੂਪ ਦੁਆਰਾ ਉਪਦੇਸ਼ ਦੁਆਰਾ ਸ਼ਾਂਤੀ ਬਚਦੇ ਰਹੇ ਹਨ ਜੇਕਰ ਕਿਸੇ ਨੇ ਕੋਈ ਕੋਝਾ ਯਤਨ ਵੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਚੰਗੀ ਤਰ੍ਹਾਂ ਜੋੜੇ ਦੇ ਨਾਲ ਚਾਹਤਾ ਸ਼ਕਤ ਕਰਕੇ ਵੀ ਉਸ ਨੂੰ ਸ਼ਾਂਤੀ ਦਿੱਤੀ ਹੈ ਐਸੇ ਦੇਵ ਜਿੰਦਗੀ ਦੇ ਮਹਾਂਪੁਰਖਾਂ ਦੇ ਕੌਤੂਕ ਹੋਏ ਹਨ ਸਤਾਰ ਜੋ ਬਾਬਾ ਰੇਰ ਸਿੰਘ ਸਾਹਿਬ ਜੀ ਤੇ ਸਤਾਰ ਜੋ ਸਤਗੁਰੂ ਗੁਰੇਵਨਵਾਸ ਸੱਚੇ ਪਾਤਸ਼ਾਹ ਦੇ ਪਿਆਰੇ ਹਨ ਮਾਤਾ ਜੋ ਹਨ ਅਨੰਦ ਕੌਰ ਸਾਹਿਬ ਜੀ ਜੋ ਉਹਨਾਂ ਦੇ ਕੁੱਪ ਨੂੰ ਭਾਗ ਲਾਉਂਦਿਆਂ ਹੋਇਆ ਅਠਾੜਾ ਨਗਰ ਜਗਰਾਉਂ ਤਸੇਲ ਜਿਲ੍ਹਾ ਲੁਧਿਆਣਾ ਦੇ ਅੰਦਰ ਨਵਪੁਰਕਾ ਦਾ ਜਨਮ ਹੋਇਆ ਹੈ 1900 ਪ੍ਰਣਾਤ ਬਿੱਤਰ ਨੇ 1902 ਈਸਵੀ ਨੂੰ 12 ਫਰਵਰੀ ਬੁੱਧਵਾਰ ਦਾ ਦਿਨ ਮਾਗ ਦੇ ਪੁੰਨਿਆ ਤੇ ਫੱਗਣ ਦੇ ਸੰਗਰਾਮ ਦਾ ਵਿਹਾੜਾ ਤੇ ਸੋ ਉਸ ਨਵਪੁਰਕਾ ਨੇ ਉਸ ਅਠਾੜੇ ਨਗਰ ਦੇ ਵਿੱਚ ਆਪਣਾ ਜਨਮ ਲਿਆ ਹੈ ਇਹ ਜਨਮ ਲੈਣ ਦਾ ਕਾਰਨ ਕੁਝ ਪਹਿਲਾਂ ਬਣਿਆ ਹੋਇਆ ਸੀ ਜਦੋਂ ਸਤਿਗੁਰੂ ਗਰੇਵ ਨ왈 ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਦੇ ਜੰਗ ਕਰਦੇ ਹੋਏ ਇਸ ਅਨੰਦਪੁਰ ਸਾਹਿਬ ਦੇ ਸਭ ਸ਼ਾਸਤਰੀ ਨੂੰ ਛੱਡ ਕਰਕੇ ਧਰਮ ਦੇ ਰੱਖਿਆ ਕਰਨ ਵਾਸਤੇ ਜੰਗਾਂ ਦੇ ਵਿੱਚ ਦੀ ਦੂਜਦੇ ਹੋਏ ਮਾਛੀਵਾੜ ਦੇ ਜੰਗਲਾਂ ਚ ਟੰਡ ਦਾ ਫਰਾਣਾ ਲਾੜ ਕਰਕੇ ਉਸ ਪਿਆਰੇ ਪਰਮੇਸ਼ਰ ਵਾਹਿਗੁਰੂ ਨੂੰ ਯਾਦ ਕਰਦੇ ਹੋਏ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਸਹਿਣਾ ਕੁੱਦਮਨ ਰੋਗ ਰਜਾਂੜਾ ਉਹਨਾਂ ਨਾਜ ਨਿਵਾਸਾਂ ਦੇ ਰਹਿਣਾ ਸੂਲ ਸਰਾਈ ਖੰਗਰ ਪਿਆਲਾ ਬਿੰਦ ਕਿਸਾਈਆਂ ਦਾ ਸਹਿਣਾ ਯਾਰ ਦੇ ਦਾ ਸਾਨੂੰ ਸੱਤਰ ਚੰਗਾ ਪਾਠੇੜਿਆਂ ਦਾ ਰਹਿਣਾ ਹੈ ਇਹ ਟੋਲੇ ਦੇ ਪਿਆਰੇ ਪੰਨੇਸ਼ਰ ਦੇ ਗੁਣਾਂ ਨੂੰ ਗਾਉਂਦਿਆਂ ਹੋਇਆ ਰਸਤਾ ਤੈਅ ਕਰਦੇ ਚੀਰਦੇ ਹੋਏ ਜਦੋਂ ਸਤਿਗੁਰੂ ਗੁਰੇ ਨਿਵਾਸ ਸੱਚੇ ਪਾਛੇ ਅਠਾਰਾ ਨਗਰ ਵਿੱਚ ਪਹੁੰਚਦੇ ਹਨ ਸਤਕਾਰਯੋਗ ਮਾਤਾ ਸੇਵੀ ਜੀ ਜਿਹਦਾ ਨਾਮ ਤੇ ਸਤਨਾਖਾਂ ਸਤਨਾਮਾਪੁਰਤੰ ਦੇ ਵੱਡੇ ਬਜ਼ੁਰਗ ਉਸ ਨੇ ਕਨਜੇ ਤਰਪਿਕਾ ਨੂੰ ਆਪਣੇ ਹੱਥੇ ਦੁੱਧ ਦਾ ਟਕੋਰਾ ਛਰਨਾ ਭਰ ਕੇ ਪਿਆਇਆ ਕਨਜੇ ਤਰਸਕੇ ਪਾਛ ਜੀ ਪ੍ਰਸੰਤਾ ਲੈ ਗੁਰੂ ਗਰੀਵ ਨਵਾਜ ਨੇ ਵਾਸ਼ਿਸ਼ਠੀ ਤੇ ਮਾਤਾ ਨੂੰ ਪੁੱਛਿਆ ਦੱਸੋ ਮਾਤਾ ਜੀ ਕੀ ਚਾਹੁੰਦੇ ਹੋ ਉਸ ਵੇਲੇ ਸਤਗੁਰੂ ਗਰੀਵ ਨਵਾਜ ਜੀ ਪ੍ਰੀਤਮ ਜੀ ਦੇ ਚਰਨ ਉੱਤੇ ਹੱਥ ਜੋੜ ਕੇ ਬੇਨਤੀ ਕੀਤੀ ਜੀ ਸਤਗੁਰੂ ਦੀ ਕਿਰਪਾ ਕਰੋ ਸਾਡੇ ਉਸ ਕੋਲ ਵੰਸ਼ ਦੇ ਵਿੱਚ ਇੱਕ ਬ੍ਰਹਮ ਜਨਮ ਦੀ ਦਾਤ ਵਾਸ਼ਿਸ਼ਠ ਕਰੋ ਸੋ ਸਤਿਗੁਰੂ ਗਰੀਵ ਨਵਾਜ ਨੇ ਬਚਨ ਕੀਤੇ ਬਖਸ਼ਿਸ਼ ਕੀਤੀ ਕੇ ਸਮਾ ਆਵੇਗਾ ਐਸਾ ਸੂਰਬੀਰ ਜਿਹਦਾ ਹੋਵੇਗਾ ਜਿਸ ਵਰਗਾ ਕੋਈ ਹੋਰ ਦੁਨੀਆਂ ਚ ਪਰਤੇਕ ਨਹੀਂ ਹੋ ਰਿਹਾ ਸੋ ਉਹ ਕਰ ਵੀ ਕਰ ਸਕੇ ਪਾਛੇ ਦੇ ਬਚਨ ਤੇ ਮਾਤਾ ਸੇਵੀ ਜੀ ਦੀ ਸੇਵਾ ਨੂੰ ਫਲ ਲੱਗਾ ਸੋ ਸਤਿਗੁਰੂ ਗਰੀਵ ਨਵਾਜ ਦੀ ਕਿਰਪਾ ਦਾ ਸਦਕਾ ਜੋ ਬੰਨਿਆਰੇ ਭਾਈ ਮਹਤਾਬ ਸਿੰਘ ਜੀ ਹੋਏ ਹਨ ਉਹਨਾਂ ਦੇ ਅੱਜੇ ਪੁੱਤਰ ਹੋਏ ਸੋ ਸਤਿਗੁਰੂ ਆਕਲ ਜੀ ਆਕਲ ਜੀ ਦੇ ਅੱਗੇ ਭਾਈ ਹੈ ਭਾਈ ਮਥੂਆ ਜੀ ਮਥੂਆ ਸਿੰਘ ਜੀ ਉਹਨਾਂ ਦੇ ਅੱਗੇ ਹੋਏ ਭਾਈ ਮਾਨਾ ਸਿੰਘ ਜੀ ਤੇ ਮਾਨਾ ਸਿੰਘ ਜੀ ਦੇ ਅੱਗੇ ਦੋ ਪੁੱਤਰ ਹੋਏ ਭਾਈ ਕਾਨ ਸਿੰਘ ਤੇ ਭਾਈ ਵੀਰ ਸਿੰਘ ਜੀ ਭਾਈ ਕਾਨ ਸਿੰਘ ਜੀ ਬੜੇ ਵਿਦਵਾਨ ਕੋਟੀ ਦੇ ਆਸਾਨ ਤੇ ਤੀਰਪੰਦੇ ਤਨ ਇਨਸਾਨ ਸਤਿਗੁਰ ਦੀ ਅਪਾਰジナ ਤੇ ਬਲਸ਼ੀਸ਼ੀ ਉਹ ਤਾਇਆ ਜੀ ਸਾਰੇ ਮਹਾਂਪੁਰਖਾਂ ਦੇ ਤੇ ਦੂਜੇ ਸੰਤਕਾਰਯੋਗ ਬਾਬਾ ਵੀਰ ਸਿੰਘ ਜੀ ਜੋ ਮਹਾਂਪੁਰਖਾਂ ਦੇ ਪਿਤਾ ਜੀ ਸੰਤ ਜਨਗਰਵਚਨ ਸਿੰਘ ਜੀ ਦੀ ਔਲਾਦ ਹੈ ਜੀ ਦੇ ਅਜੇ ਬਾਬਾ ਰੂਪ ਸਿੰਘ ਜੀ ਦੇ ਦੋ ਪੁੱਤਰ ਹੋਏ ਵੱਡੇ ਸੁਪੁੱਤਰ ਭਾਈ ਹਜਾਰਾ ਸਿੰਘ ਜੀ ਤੇ ਛੋਟੇ ਸੁਪੁੱਤਰ ਸਰਦਾਰ ਜੋਨ ਮਹਾਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਇਹਨਾਂ ਮਹਾਪੁਰਖਾਂ ਨੇ ਜਨਮ ਲਿਆ ਬਾਬਾ ਰੂਪ ਸਿੰਘ ਸਾਹਿਬ ਜੀ ਦੇ ਘਰੋਂ ਜੋ ਬਰਮਾ ਦੇ ਵਿੱਚ ਫਰੰਟিয়ার ਦੇ ਵਿੱਚ ਫੋਰਸ ਵਿੱਚ ਰਹੇ ਕਾਫੀ ਸਮਾਂ ਉਸ ਤੇ ਆਪਣੀ ਜ਼ਿੰਦਗੀ ਬਤੀਤ ਕੀਤੇ ਜੰਗ ਦੀ ਬਤੀਤ ਕਰਦਿਆ ਹੋਇਆ ਕਾਰਵ ਕਰਿੰਦੇ ਆ ਕੁਝ ਸਮਾਂ ਬਤੀਤ ਕੀਤਾ ਮਹਾਪੁਰਖਾਂ ਨੇ ਛੋਟੀ ਵਾਸਤਾ ਸੀ 13 ਕੂਹਮੀਆਂ ਦੀ ਜਨੰਗੁਰੂ ਦੇ ਪਿਆਰੇ ਸਤਕਾਰਯੋਗ ਮਾਤਾ ਜੀ ਸੱਤ ਸਾਲ ਨੂੰ ਪਿਆਨਾ ਦਾ ਤਰ ਗਏ ਤੇ ਸਤਕਾਰਯੋਗ ਜੀ ਦਾ ਦਾਦੀ ਦੇ ਸਮਰਾਜ ਕੌਰ ਜੀ ਉਹਨਾਂ ਨੇ ਮਹਾਪੁਰਖਾਂ ਦੀ ਪਾਲਣਾ ਕੀਤੀ ਪਰ ਕਾਲ ਕਰੇ ਕਿਸੇ ਦਾ ਨਿਹਾਰ ਨਹੀਂ ਕਰਦਾ ਸਮਾਉਣ ਤੇ ਉਹ ਵੀ ਚੜਾਈ ਕਰ ਗਏ ਤਾਂ ਫਿਰ ਕਿਸਨਪੂਰੇ ਵਿੱਚ ਜੋ ਸਤਕਾਰਯੋਗ ਕੁਵਾਰੀ ਆਸਾਨ ਹੈ ਉਹਨਾਂ ਨੇ ਮਹਾਪੁਰਖਾਂ ਦੀ ਪਾਲਣਾ ਕੀਤੀ ਉੱਤੇ ਰਹਿ ਕਰਕੇ ਤੋਂ ਇੱਕ ਮਹਾਂਪੁਰਖ ਸੀ ਗੁਰਮੁਖ ਉਹਦੇ ਪਾਸੋਂ ਸੰਸਕ੍ਰਿਤੀ ਦੀ ਵਿੱਦਿਆ ਸਿੱਖੇ ਹੋਰ ਗਿਆਨਸ ਵਿਦਆਤ ਜੋਗ ਵਿਦਆਤ ਨਾਲ ਕਰੇ ਸੋ ਮੋਖ ਪੰਚ ਜੋ ਮੋਖ ਦੇ ਸਾਂ ਗ੍ਰੰਥ ਤੋਂ ਉਹ ਵੀ ਗੁਰੂ ਤੇ ਪਿਆਰੇ ਦੁਜਾ ਪ੍ਰਾਪਤ ਕੀਤੀ ਹੈ ਤੇ ਇਸੇ ਤਰ੍ਹਾਂ ਹੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੂਰਜ ਪ੍ਰਤਾਪ ਦੇ ਰੰਗ ਤੋਂ ਤੇ ਇਸੇ ਤਰ੍ਹਾਂ ਗੁਰਬਲਾ 6ਵੇਂ ਤੇ 10ਵੇਂ ਪਾਤਸ਼ਾਹ ਜੀ ਦਾ ਬਾਕੀ ਧਾਰਮਿਕ ਗ੍ਰੰਥਾਂ ਦੀ ਵਿਦਿਆ ਜਿਹੜੀ ਸੀ ਉਹ ਸੰਤ ਜਾਨੀ ਸਿੰਦਰ ਸਿੰਘ ਸਾਹਿਬ ਦੇ ਕੋਲ ਪਹੁੰਚ ਕਰਕੇ ਮਹਾਪੁਰਖ ਨੇ ਪ੍ਰਾਪਤ ਜੀ ਤੈਸੇ ਹੈ ਪਰ ਉਹਨਾਂ ਦੇ ਕੋਲ ਪਹੁੰਚਣ ਤੋਂ ਪਹਿਲਾਂ 17 ਸਾਲ ਦੀ ਉਮਰ ਵਿੱਚ ਮਹਾਪੁਰਖ ਵਾਪਸ ਮੁੜ ਕੇ ਆਏ ਸ੍ਰੀ ਕਿਸ਼ਨਪੁਰੇ ਤੋਂ 18 ਸਾਲ ਦੀ ਉਮਰ ਵਿੱਚ ਮਹਾਪੁਰਖਾਂ ਦੀ ਸ਼ਾਦੀ ਹੋਈ ਜੋ ਸਰਕਾਰ ਦੇ ਗੁਰਮੁਖਿਆਰ ਮਹਾਪੁਰਖਾਂ ਦੇ ਸਹੁਰਾ ਹਸਤਾਨ ਸਰ ਭਾਈ ਬਸੰਤ ਸਿੰਘ ਜੀ ਉਹਨਾਂ ਦੀ ਸੁਪਤਰੀ ਮਹਾਪੁਰਖਾਂ ਦੇ ਘਰੋਂ ਮਾਤਾ ਕਿਸ਼ਨ ਕੌਰ ਜੀ ਉਹਨਾਂ ਦੇ ਨਾਲ ਸ਼ਾਦੀ ਹੋਈ ਰਾਜੋਆਣੇ ਪਿੰਡ ਦੇ ਵਿੱਚ ਤੇ ਸਤਗੁਰੂ ਸੱਤੇ ਪਾਛਾ ਦੇ ਲਾਲ ਦੇ ਆ ਦੇ ਘਰ ਵਿੱਚ ਅੱਜ ਦੋ ਸੁਪੁੱਤਰ ਪੈਦਾ ਹੋਏ ਸਤਕਾਰ ਦੇ ਵੱਜਾਂ ਦਾ ਨਾਮ ਸੀ ਭਾਈ ਸਰਕਾਰ ਸਿੰਘ ਜੀ ਛੋਟਿਆਂ ਦਾ ਨਾਮ ਹੈ ਭਾਈ ਭਗਵਾਨ ਸਿੰਘ ਜੀ ਜੋ ਐਸ ਵੇਲੇ ਰੁੱਦਰਪੁਰ ਦੇ ਵਿੱਚ ਰਹਿ ਕਰਕੇ ਖੇਤੀ ਬਾੜੀ ਦਾ ਕੰਮ ਕਰਦੇ ਹਨ ਤੇ ਗਰੂੜ ਪਿਆਰੇ ਸਤਕਾਰ ਦੇ ਵੱਡੇ ਪਾਏ ਮਹਾਂਪੁਰਖਾਂ ਦੇ ਜਿਹੜੇ ਸੁਪੁੱਤਰ ਹਨ ਸਰਕਾਰ ਸਿੰਘ ਜੀ ਉਹ ਤੇਰੇ ਕਰਕੇ ਖੇਤੀ ਬਾੜੀ ਦਾ ਕੰਮ ਕਰਦੇ ਹਨ ਅੱਜ ਉਹਨਾਂ ਮਹਾਂਪੁਰਖਾਂ ਦੇ ਸੁਪੁੱਤਰਾਂ ਦਾ ਪਰਿਵਾਰ ਵਧੀ ਵੀ ਵਧੀ ਦੇਰ ਬਾਬ ਫੀੜੀ ਟਾਲੀ ਧਰਮ ਕਲਾ ਹਰਬੰਦ ਬਹਾਲੀ ਇਸ ਸੰਸਾਰ ਅੱਗੇ ਗੁਰੂ ਤੇ ਪਿਆਰੋ ਪਰਿਵਾਰ ਹੈ ਉਹਨਾਂ ਦੇ ਵਿੱਚੋਂ ਜਰੰਗ ਪਿਆਰਾ ਜੋ ਮਹਾਪੁਰਖਾਂ ਦਾ ਪੋਤਰਾ ਹੈ ਜਿਹਦਾ ਨਾਮ ਹੈ ਅਵਤਾਰ ਸਿੰਘ ਬਾਈ ਜੀ ਕਹਿ ਕੇ ਕਰਕੇ ਉਸ ਨੂੰ ਸਤਕਾਰ ਕੀਤਾ ਜਾਂਦਾ ਹੈ ਸੋ ਸਤਿਗੁਰ ਦੀ ਕਿਰਪਾ ਦੇ ਪਾਤਰ ਬਣੇ ਹਨ ਜੋ ਮਹਾਪੁਰਖਾਂ ਦੇ ਕਾਲ ਵਿੱਚ ਰਹਿ ਕਰਕੇ ਕੀਰਤਨ ਸਿੱਖਦੇ ਰਹੇ ਮਗਰੋਂ ਬ੍ਰਹਮ ਗਿਆ ਦੀ ਦਾਤ ਨੂੰ ਜਿੰਨੇ ਕਿ ਸਤਿਗੁਰ ਨੇ ਕਿਰਪਾ ਕੀਤੀ ਉਹ ਪ੍ਰਾਪਤ ਕਰਕੇ ਸੰਦੇ ਜਿੰਨ ਤੇ ਪਿਆਰੋ ਤਹਾ ਕਰਨ ਵਾਲੇ ਗੁਰੂ ਪਿਆਰੇ ਬਣੇ ਹਨ ਸਤਿਗੁਰੂ ਜੀ ਹੋਰ ਵੀ ਕਿਰਪਾ ਕਰਨ ਉਹਨਾਂ ਨੂੰ ਆਤਮ ਗਿਆਨੀ ਬੁੱਧ ਵਾਸ਼ ਕਰਕੇ ਨਿਹਾਲ ਕਰਨ ਜਿਸ ਕਰਕੇ ਮੌ ਪੁਰਖਾਂ ਦੇ ਪਵਿੱਤਰ ਯਾਤ ਸਦਾ ਦੇ ਦੁਨੀਆਂ ਚ ਤਹਿਤ ਵੀ ਰਹੇ ਹਰ ਇੱਕ ਪ੍ਰਾਣੀ ਮਾਤ ਦੇ ਮਾਨਕ ਮਾਨ ਪੁਰਖਾਂ ਦਾ ਸਤਾਰ ਪਰਿਵਾਰ ਵੱਲੋਂ ਵੀ ਕਾਇਮ ਰਹੇ ਕਿ ਸੱਚੇ ਪਾਤਸ਼ਾਹ ਸਤਿਗੁਰੂ ਗਰੀਬਨਵਾਜ ਜੀ ਸੰਗਤਾਂ ਨੂੰ ਵੀ ਮਹਾਪੁਰਖਾਂ ਵਰਗਾ ਜੀਵਨ ਵਾਸ਼ ਕਰਕੇ ਕਰਤਾਰ ਸ ਕਰਨ ਐਸੀ ਕਾਰਨਾ ਕਾਲੇ ਨੇ ਉਹਦੇ ਮੁੜ ਕੇ ਗੁਰੂ ਕੇ ਪਿਆਰਿਓ ਜਦੋਂ ਸਿੰਘ ਸਵਾ ਲਹਿਰ ਚੱਲੀ ਹੈ ਉਸ ਦੇ ਵਿੱਚ ਮਹਾਨ ਸੇਵਾਵਾਹ ਪੁਰਖਾਂ ਨੇ ਕੀਤੀ ਜਦੋਂ ਨਨਕਾਣਾ ਸਾਹਿ ਪਹੁੰਚੇ ਹਨ ਉੱਥੇ ਜਾ ਕਰਕੇ ਨਜ਼ਾਰਾ ਤੱਕਿਆ ਭਾਈ ਲਿਸ਼ਮਨ ਸਿੰਘ ਨੂੰ ਜਿੱਥੇ ਜਾਣ ਨਾਲ ਬੰਨ ਕੇ ਸਾੜਿਆ ਗਿਆ ਸੀ ਭਾਈ ਬਲੀਵ ਸਿੰਘ ਨੂੰ ਪਾਠਿਕ ਧੋਤੇ ਆ ਗਿਆ ਉਹ ਜਗ੍ਹਾ ਦੇਖ ਕਰਕੇ ਬੜਾ ਮਨ ਵਿੱਚ ਵਿਰਾਲ ਧਾਰਨ ਚੇਤਕ ਬਾਣੀ ਦਾ ਹੋਰ ਅਭਿਆਸ ਕਰਨ ਨੂੰ ਸ਼ੁਰੂ ਕੀਤਾ ਆਪ ਜੀ ਤੇ ਐਡੀ ਕਿਰਪਾ ਸੇ ਅਕਾਲ ਪੁਰਖ ਦੀ ਤਾਇਆ ਸ਼ਾਨ ਸਿੰਘ ਜੀ ਤੋਂ ਸਰੇਖ ਗੁਰਮਤਿ ਦੀ ਸਿੱਖਿਆ ਦੇ ਗ੍ਰਾਹੀ ਹੋ ਕਰਕੇ 7 ਸਾਲ ਦੀ ਉਮਰ ਵਿੱਚ ਅਖੰਡ ਪਾਠੀ ਬਣ ਗਏ ਸਨ ਦੇ ਉਹ ਸਤਿਗੁਰੂ ਗ੍ਰੰਥ ਸਾਹਿਬ ਜੀ ਤਾਬਿਆਂ ਬੈਠਾ ਕਰਦੇ ਥੱਲੇ ਕੋਈ ਉੱਚਾ ਜਗ੍ਹਾ ਬਣਾਉਣ ਵਾਸਤੇ ਕੋ ਕੱਪੜਾ ਰੱਖ ਕਰਕੇ ਉਹਦੇ ਤੇ ਬੈਠ ਕਰਕੇ ਮਹਾਪੁਰਖ ਪਾਠ ਕਰਿਆ ਕਰਦੇ 7 ਸਾਲ ਦੀ ਉਮਰ ਵਿੱਚ ਸੋਧਾ ਅਖੰਡ ਪਾਠੀ ਬਣ ਗਏ ਸੀ ਐਸੀ ਕਿਰਪਾ ਮਹਾਪੁਰਖਾ ਤੇ ਅਕਾਲ ਪੁਰਖ ਨੇ ਕੀਤੀ ਸੀ ਤੇ ਉਹਨਾਂ ਦੇ ਨਾਲ ਰਹਿ ਕਰਕੇ ਬ੍ਰਹਮ ਵਿੱਦਿਆ ਦੇ ਦਾਤਮ ਸਪ੍ਰਾਪਤ ਕੀਤਾ ਸੋ ਜਿੰਨਾ ਚਰਚਾਪ੍ਰਸਪਨ ਸਪਾਦ ਵਰਸ਼ਿਆ ਸੰਗਤ ਦੀ ਪ੍ਰਾਪਤੀ ਹੋਈ ਹੋਰ ਵੀ ਗੁਰਮੁਖ ਪਿਆਰੇ ਭਾਈ ਜਥੇਦਾਰ ਗੁਰਦਾਸ ਸਿੰਘ ਦੀ ਬੋਪਾ ਨਾਇ ਵਾਲੇ ਬਾਬਾ ਇਸੇ ਤਰ੍ਹਾਂ ਨਾਰਾਇਣ ਸਿੰਘ ਦੀ ਲੜਾਈਆਂ ਵਾਲੇ ਬਾਈ ਹਜੂਰਾ ਸਿੰਘ ਦੀ ਸੰਤ ਜੈਲ ਸਿੰਘ ਦੀ ਬੋਪਾ ਨਾਇ ਵਾਲੇ ਹੋਰ ਇਹਨਾਂ ਤੋਲੇ ਕਰਕੇ ਸਾਧ ਗੁਰੂ ਤੇ ਗੁਰਸਿੱਖ ਪੜਦੇ ਰਹੇ ਪਰ ਜੋ ਆਕਾਲ ਪੁਰਖ ਨੇ ਕਰਤਾ ਅਨੋਖੀ ਰੂਪੀਣਾ ਤੇ ਕੀਤੀ ਉਹ ਕਥਨ ਤੋਂ ਬਾਹਰ ਹੈ ਗੁਰੂ ਤੇ ਪਿਆਰਿਓ ਸਮਾ ਆਇਆ ਸਮਾਉਣ ਤੇ ਸਿਰੋਪਾਉ ਦੇਣ ਦੇ ਟਾਈਮ ਤੇ ਨਾਲ ਦੇ ਗੁਰਮਖਾਂ ਨੂੰ ਪ੍ਰੇਰਣਾ ਹੋਈ ਕਿ ਜਦੋਂ ਪਾਛ ਦਸਤਾਰ ਲੈ ਕੇ ਆਵਾਂ ਅਸੀਂ ਅਜ ਬਖਸ਼ਿਸ਼ ਕਰਨੀ ਹੈ ਪਰ ਜੇ ਮਾਨ ਵਿੱਚ ਪੂਰੀ ਬ੍ਰਹਮ ਗਿਆਨ ਦੀ ਬਾਤ ਕਿਸੇ ਦੇ ਇਸ ਤਰ੍ਹਾਂ ਹੋਵੇ ਉਦੋਂ ਬਰਾਦਰ ਪੁਣੇ ਦੀ ਹੰੜ ਕਾ ਜ਼ਰੂਰ ਵਰ ਜਾਂਦੀ ਹੈ ਇਹ ਦੁਲਦਾਂ ਕਰ ਬਹੁਤੇ ਗਾਲੇ ਦੁਲਦਾਂ ਨੇ ਵੱਡਿਆ ਵੱਡਿਆ ਘਰਾਂ ਨੂੰ ਗਾਉ ਦਿੱਤਾ ਪਾਣੇ ਅਭਿਆਸ ਕਰਿਆ ਕਰਦੇ ਸਨ ਪਰ ਭਰੋਸੇ ਤੇ ਬਿਨਾ ਗੁਰੂ ਦੇ ਪਿਆਰੋ ਫਾਲ ਨਹੀਂ ਪੂਰਾ ਲੱਗਦਾ ਹੰਗਤੋਂ ਹੋਣ ਦੇ ਕਾਰਨ ਕੋਰਤਾਈ ਰਹਿ ਜਾਂਦੀ ਹੈ ਉਸ ਵੇਲੇ ਇਹ ਲਾਲ ਚਕੀਤਾ ਕਿ ਸਾਡੇ ਤੇ ਬਸ ਸਿਸ਼ਟਾਉ ਨਹੀਂ ਕਰਦੇ ਸੰਤ ਜਾਨੀ ਗੁਰਬਚਨ ਸਿੰਘ ਜੀ ਖਾਲਸਾ ਜੀ ਤੇ ਉਮਰ 'ਚ ਛੋਟੇ ਹਨ ਇਹਨਾਂ ਨਾਲ ਇੰਨਾ ਪਿਆਰ ਕਿਉਂ ਪੈ ਗਿਆ ਬਾਬਾ ਸੁੰਦਰ ਸਿੰਘ ਸਾਹਿਬ ਜੀ ਦਾ ਇਸ ਪਿਆਰ ਨੂੰ ਨੋਕ ਰੱਖ ਕਰਕੇ ਦਸਤਾਰ ਦੇਣ ਤੋਂ ਟਾਲਾ ਬਾਲਾ ਕਰ ਲਗੇ ਕਹਿੰਦੇ ਜੀ ਹੈ ਨਹੀਂ ਜਾਂ ਫੇਰ ਲਿਆਵਾਂਗੇ ਇਹ ਤਰ ਜਿਵੇਂ ਬਚਨ ਕਹੇ ਮਹਾਂਪੁਰਖਾਂ ਨੇ ਸਮਝ ਲਿਆ ਕਿ ਇਹਨਾਂ ਦੇ ਮਨ ਕੁੜਚਾਲ ਹੋ ਰਿਹਾ ਹੈ ਉਸੇ ਲਾ ਬਾਗ ਹੁੰਦਾ ਹੈ ਗੁਰੂ ਤੇ ਤਿਆਰਿਓ ਆਪ ਕਰਕੇ ਕਈ ਵਾਰੀ ਰਾਜੀ ਵਾਜੇ ਵੀ ਉਸ ਸੁਖਮੰਨ ਲੈਂਦੇ ਹਾਣੇ ਜਾਂ ਮਾਈਆਂ ਨੂੰ ਦਿੱਤੇ ਜਾਂਦੇ ਨੇ ਵਿਆਹ ਦੇ ਤੈ ਤੇ ਬੀਬੀਆਂ ਨੂੰ ਉਹੀ ਲੈ ਕਰਕੇ ਇੱਕ ਸਰੋ ਦਾ ਬੂਤਾ ਸੀ ਮਹਾਪੁਰ ਕਹਿੰਨਗੇ ਭਾਈ ਆ ਫੁੱਲ ਲਿਆਓ ਤੋੜ ਕੇ ਉਹ ਫੁੱਲ ਲੈ ਕਰਕੇ ਮਹਾਪੁਰ ਕਨੇ ਸੀਸ ਤੇ ਕੰਗਰ ਤੇ ਕਹਿ ਲਗੇ ਭਾਈ ਇਹੇ ਬੱਚੇ ਸਮਝ ਲੈ ਇਹੇ ਸਰੂਪ ਹੈ ਇਸ ਸ਼ਰੀਰੇ ਨਾਲ ਸੰਤ ਗਿਆਨੀ ਗੁਰਵਚਨ ਸਿੰਘ ਜੀ ਖਾਲਸਾ ਜੀ ਨੇ ਏ ਬ੍ਰਹਮ ਜਾਨ ਦੀ ਜੋ ਸਤਿਗੁਰੂ ਕਣਗੇ ਕਰ ਸਕੇ ਪਾਚਨ ਤਕਸਾਲ ਚਲਾਈਆ ਫਿਰਮ ਵਿਦਿਆ ਦੇ ਬਾਖਸ਼ਸ਼ ਦੁਨੀਆਂ ਦੇ ਪ੍ਰਗਟਾਉਣ ਦੀ ਇਸ ਰੀਤੇ ਨਾਲ ਇਹ ਸੇਵਾ ਪ੍ਰਾਪਤ ਹੋਈ ਸੀ ਕੁਝ ਸਮਾਂ ਐਸਾ ਵੀ ਆਇਆ ਸੀ ਮਹਾਪੁਰਖਾਂ ਦੇ ਟਾਈਮ 'ਚ ਛਤਕਾਰ ਜੋ ਸੰਤ ਪ੍ਰਤਾਪ ਸਿੰਘ ਜੀ ਲੰਗਿਆਣੇ ਵਾਲੇ ਜੋ ਕਾਫੀ ਸਮਾਂ ਵੱਡਿਆ ਸੰਤਾਂ ਦੇ ਗੜਵਈ ਰਹੇ ਹਨ ਉਹਨਾਂ ਮਹਾਪੁਰਖਾਂ ਨੇ ਇੱਕ ਤੋਹਫੇ ਦੱਸਿਆ ਸੀ ਸੰਤ ਜਾਨੇ ਗੁਰਬਚਨ ਸਿੰਘ ਜੀ ਸਾਲਸਾ ਜੀ ਨੂੰ ਪ੍ਰਿਆਰਣ ਵਾਸਤੇ ਜਤੇਦਾਰ ਗੁਦਿਆਲ ਸਿੰਘ ਦੇ ਪਾਸ ਭੇਜਿਆ ਹੈ ਉਹ ਤੋਂ ਉਹਨਾਂ ਵੀਰਾਂ ਨੇ ਇਹ ਪ੍ਰਕਰਾਰਾ ਦਿੱਤਾ ਕਹਿਣ ਲੱਗੇ ਤੂੰ ਜਾਨੀ ਦੀ ਕੋਲ ਪੜਦਾ ਹੈ ਸੰਤ ਸੁੰਦਰ ਕਹਿੰਦੇ ਨੂੰ ਜਾਨੀ ਦੀ ਤੈਅ ਕਰਕੇ ਬਹੁਤ ਅਸਤਕਾਰ ਕਰਦੇ ਸਨ ਚਾਰਿਆ ਜਾਂਦਾ ਸੀ ਨਾਮ ਲੈ ਕਰਕੇ ਕਹਿਣ ਲੱਗੇ ਜੇ ਤੂੰ ਜਾਨੀ ਦੀ ਕੋਲ ਪੜਦਾ ਹੈ ਤੇ ਸਾਡੇ ਕੋਲ ਕੀ ਲੈਣਾ ਹੈ ਜੜਾ ਕਿਸੇ ਵਿੱਚ ਵਿੱਜਾ ਜਰਾ ਚਾਰ ਅੱਖਰ ਆ ਜਾਣ ਸਹੀ ਉਹ ਹੰਗਾਰੇ ਗੱਡੇ ਲਾਜ ਕੇ ਤੁਰਿਆ ਫਿਰਦਾ ਕਿਸੇ ਨੂੰ ਪਸੰਦੀ ਨਹੀਂ ਕਰਦਾ ਪਰ ਜੇ ਸਤਿਗੁਰੂ ਦੀ ਕਿਰਪਾ ਹੋ ਜਾਵੇ ਤਾਂ ਪਿੰਗਲ ਪਰਖ ਪਾਰ ਫਿਰੇ ਪਰੇ ਸਾਲ ਸੱਤਰ ਬਚੀਤਾ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਹਨ ਜੋ ਸੱਜੂ ਧਿਆਨ ਤੋਂ ਬਿਤੇਰੇ ਅਰਥ ਕਰਵਾ ਸਕਦੇ ਹੈ ਤੇ ਜੇ ਉਸੇ ਕਿਰਪਾ ਕਰਨ ਤੋਂ ਜੋ ਮਰਜੀ ਕਰਵਾ ਲੈ ਮਹਾਂਪੁਰਖ ਉਦਾਸ ਹੋ ਕਰਕੇ ਜਰਾ ਜ ਮੋੜੇ ਮਹਾਂਪੁਰਖਾਂ ਸੁੰਦਰ ਸਿੰਘ ਦੀ ਖਾਲਸਾ